ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੁਲਤਰਨ ਵੀਰੇ, ਸਤਿ ਸ਼੍ਰੀ ਅਕਾਲ, ਸਵਾਗਤ।
ਧੰਨਵਾਦ ਗਿੱਲ ਸਾਹਿਬ, ਤੁਹਾਨੂੰ ਤੇ ਸਮੂਹ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਕਰਦੇ ਹਾਂ ਖਬਰਾਂ ਦਾ ਸਿਲਸਿਲਾ ਸ਼ੁਰੂ। ਸੋ Swiss peace Summit ਹੋ ਕੇ ਹਟੀ, ਕੀ ਨਿਊਜ਼ ਜੀ, ਕੁਝ ਨਿਕਲਿਆ ਰਿਜ਼ਲਟ ਵਗੈਰਾ?
ਗਿੱਲ ਸਾਹਿਬ, ਜਿਹੜਾ ਇਹ Swiss peace Summit ਹੈ ਜੋ ਕਿ ਸਵਿਟਜ਼ਰਲੈਂਡ ਦੇ ਵਿੱਚ ਹੋ ਕੇ ਹਟਿਆ ਆ ਸੋ ਇਸ ਢੰਗ ਨਾਲ ਲੱਗ ਰਿਹਾ ਜਿਵੇਂ ਕੋਈ ਖਾਲੀ ਮੈਦਾਨ ਹੁੰਦਾ ਆ ਤੇ ਕੋਈ ਤੁਹਾਨੂੰ ਰੋਕਣ ਵਾਲਾ ਨਹੀਂ, ਤੁਸੀਂ ਖਾਲੀ ਮੈਦਾਨ 'ਚ ਆਪ ਹੀ ਜਾ ਕੇ ਆਪ ਹੀ ਗੋਲ ਕਰੇ ਆਉਂਦੇ ਹੋ।
ਜੀ, ਜੀ ਹੂੰ
ਤੇ ਇਸ ਤਰ੍ਹਾਂ ਲੱਗ ਰਿਹਾ ਕਿ ਇਹ Swiss peace Summit ਵੀ ਇਸ ਢੰਗ ਨਾਲ ਹੀ ਖਤਮ ਹੋਇਆ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਜੋ ਸਮਿਟ ਹੋਇਆ ਸੀ ਜਿਹਦੇ ਵਿੱਚ ਦੁਨੀਆ ਭਰ ਦੇ ਨੱਬੇ ਤੋਂ ਵੱਧ ਮੁਲਕ, ਜਿਹਦੇ ਵਿੱਚ ਕੈਨੇਡਾ ਵੀ ਸ਼ਾਮਲ ਹੈ, ਸੋ ਉਹਨਾਂ ਨੇ ਹਿੱਸਾ ਲੈਣ ਵਾਸਤੇ ਆਪਣੀ ਸਹਿਮਤੀ ਦਿੱਤੀ ਸੀ।
ਜੀ,
ਇਹਦੇ ਵਿੱਚ ਕੈਨੇਡੀਅਨ, ਦੁਨੀਆ ਭਰ ਦੇ ਹੋਰ ਜਿਹੜੇ ਲੀਡਰਸ ਨੇ, ਸੋ ਉਹ ਸ਼ਾਮਲ ਹੋਏ ਸਨ। ਪਰ ਗੱਲ ਇਹ ਸੀ ਕਿ ਇਸ ਪੀਸ ਸਮਿਟ ਦਾ ਮਕਸਦ ਸੀਗਾ ਕਿ ਰਸ਼ੀਆ ਤੇ ਯੂਕਰੇਨ ਦੇ ਵਿੱਚ ਸਮਝੌਤਾ ਕਰਾਉਣਾ, ਉੱਥੇ ਸ਼ਾਂਤੀ ਸਥਾਪਿਤ ਕਰਨੀ। ਸੋ ਸ਼ਾਂਤੀ ਸਥਾਪਿਤ ਤਾਂ ਹੀ ਹੋ ਸਕਦੀ ਹੈ ਜੇਕਰ ਦੋਵੇਂ ਧਿਰਾਂ ਨੂੰ ਉੱਥੇ ਸੱਦਿਆ ਜਾਂਦਾ।
ਜੀ।
ਉਹਦੇ ਵਿੱਚ ਇਹ ਕੀ ਸੀ ਕਿ ਯੂਕਰੇਨ ਤਾਂ ਸੱਦਿਆ ਗਿਆ, ਯੂਕਰੇਨ ਦੇ ਜਿਹੜੇ ਰਾਸ਼ਟਰਪਤੀ ਨੇ ਜ਼ੈਲੈਂਸਕੀ ਸਾਹਿਬ ਉੱਥੇ ਮੌਜੂਦ ਸਨ, ਪਰ ਦੂਜੇ ਪਾਸੇ ਰਸ਼ੀਆ ਨੂੰ ਜਿਹੜਾ ਇਹਦੇ ਵਿੱਚ ਸ਼ਾਮਲ ਕਰਨਾ ਜ਼ਰੂਰੀ ਨਹੀਂ ਸਮਝਿਆ। ਤੇ ਹੁਣ ਫਿਰ ਇਹ ਕਿਵੇਂ ਸੰਭਵ ਹੋਊਗਾ ਵੀ ਜਿਨ੍ਹਾਂ ਦੇ ਵਿੱਚ ਯੁੱਧ ਚੱਲ ਰਿਹਾ, ਇੱਕ ਧਿਰ ਰਸ਼ੀਆ ਆ, ਦੂਜੀ ਧਿਰ ਯੂਕਰੇਨ ਆ, ਇੱਕ ਨੂੰ ਉੱਥੇ ਬੁਲਾਇਆ ਗਿਆ, ਦੂਜੀ ਧਿਰ ਉੱਥੇ ਹੈ ਹੀ ਨਹੀਂ ਹੈ, ਤੇ ਸ਼ਾਂਤੀ ਸਥਾਪਿਤ ਫਿਰ ਹੋਵੇਗੀ ਕਿਵੇਂ?
ਜੀ, That's right.
ਸੋ ਇਹਦੇ ਵਿੱਚ ਇੱਕ ਤਾਂ ਇਹ ਸੀਗਾ ਕਿ ਇਹ ਇੱਕ ਪਾਸੜ ਸੰਮੇਲਨ ਸੀਗਾ, ਇੱਕ ਪਾਸੜ ਇਹ ਇਹਦੇ ਵਿੱਚ ਗੱਲਬਾਤ ਹੋ ਰਹੀ ਸੀ, ਜਿਹੜਾ ਦੂਜੀ ਧਿਰ ਸੀਗੀ ਉਹ ਉੱਥੇ ਇਨਵਾਈਟਡ ਨਹੀਂ ਸੀਗੀ। ਤੇ ਇਹਦੇ ਵਿੱਚ ਰਸ਼ੀਆ ਇਹ ਵੀ ਕਹਿ ਰਿਹਾ ਸੀਗਾ ਕਿ ਭਾਵੇਂ ਸਾਨੂੰ ਸੱਦ ਵੀ ਲਿਆ ਜਾਂਦਾ ਤੇ ਤਾਂ ਵੀ ਅਸੀਂ ਆਉਣਾ ਨਹੀਂ ਸੀਗਾ, ਕਿਉਂਕਿ ਇਹ ਜੋ ਸੰਮੇਲਨ ਹੈ ਇਹ ਜਿਹੜੇ ਅਮਰੀਕਾ ਦੇ ਜਿਹੜੇ ਨਾਟੋ ਜਿਹੜੇ ਤਾਕਤਾਂ ਨੇ, ਜਿਹੜੇ ਨੈਟੋ ਕੰਟਰੀਜ਼ ਨੇ, ਸੋ ਉਹਨਾਂ ਨੇ ਬੈਕਅਪ ਕਰਕੇ ਸੱਦਿਆ ਸੀਗਾ।
ਜੀ
ਸਾਨੂੰ ਕਹਿੰਦੇ ਉੱਥੇ ਸੱਦ ਕੇ ਵੀ ਕੁਛ ਹਾਸਲ ਹੋਣਾ ਨਹੀਂ ਸੀਗਾ, ਕਿਉਂਕਿ ਇਹ ਇੱਕ ਪਾਸੜ ਹੀ ਰਹਿਣਾ ਸੀਗਾ। ਹੁਣ ਦੂਜੇ ਪਾਸੇ ਇਹਦੇ ਵਿੱਚ ਦੇਖੀਏ ਕਿ ਜਿੱਥੇ ਦੁਨੀਆ ਭਰ ਦੇ ਵੱਡੇ ਜਿਹੜੇ ਆ ਲੀਡਰ ਸਾਹਿਬਾਨ ਇਹਦੇ ਵਿੱਚ ਪਹੁੰਚੇ ਨੇ, ਜਸਟਿਨ ਟਰੂਡੋ ਸਾਹਿਬ ਪਹੁੰਚੇ ਨੇ, ਰਿਸ਼ੀ ਸੁਨਕ ਪਹੁੰਚੇ ਨੇ ਜਿਹੜੇ ਕਿ ਯੂਕੇ ਦੇ ਪ੍ਰਾਈਮ ਮਿਨਿਸਟਰ ਨੇ, ਅਮਰੀਕਾ ਦੇ ਜਿਹੜੇ ਡਿਪਟੀ ਜਿਹੜੇ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ ਇਹ ਪਹੁੰਚੇ ਨੇ, ਇਟਲੀ ਦੇ ਪ੍ਰਧਾਨ ਮੰਤਰੀ ਪਹੁੰਚੇ ਨੇ ਜਿਓਰਜੀਆ ਮੈਲੋਨੀ, ਕੈਨੇਡਾ ਦੇ ਮੈਂ ਦੱਸਿਆ ਵੀ ਜਸਟਿਨ ਟਰੂਡੋ ਸਾਹਿਬ ਪਹੁੰਚੇ ਨੇ, ਜਰਮਨੀ ਦੇ ਚਾਂਸਲਰ ਪਹੁੰਚੇ ਨੇ।
ਜੀ, ਜੀ।
ਪਰ ਜਿਹੜੀਆਂ ਹੋਰ ਦੁਨੀਆ ਦੀ ਜਿਹੜੀਆਂ ਤਾਕਤਾਂ ਨੇ ਜਿਹਦੇ ਵਿੱਚ ਚੀਨ ਵੀ ਸ਼ਾਮਲ ਹੁੰਦਾ, ਸੋ ਉਹ ਵੀ ਇਹਦੇ ਵਿੱਚ ਜਿਹੜਾ ਉਹਦੇ ਵੱਲੋਂ ਹਿੱਸਾ ਨਹੀਂ ਲਿਆ ਗਿਆ। ਭਾਰਤ ਇਹਦੇ ਵਿੱਚ ਸ਼ਾਮਲ ਤਾਂ ਹੋਇਆ, ਪਰ ਭਾਰਤ ਦਾ ਕੋਈ ਜਿਹੜਾ ਆ ਵੱਡਾ ਲੀਡਰ ਸੀਗਾ ਉਹ ਇਹਦੇ ਵਿੱਚ ਉਹਦੇ ਹਿੱਸਾ ਨਹੀਂ ਲਿਆ। ਇਹਦੇ ਵਿੱਚ ਗੱਲ ਕਰੀਏ ਤਾਂ ਇਹ ਭਾਰਤ ਵੱਲੋਂ ਜਿਹੜਾ ਇਹ ਵਿਦੇਸ਼ ਮੰਤਰਾਲਿਆ ਆ ਉਹਦੇ ਸਕੱਤਰ ਹੀ ਇਹਦੇ ਵਿੱਚ ਸ਼ਾਮਲ ਹੋਏ ਨੇ, ਭਾਵ ਵਿਦੇਸ਼ ਮੰਤਰੀ ਵੀ ਨਹੀਂ ਆਪ ਸ਼ਾਮਲ ਹੋਏ। ਸੋ ਇਸ ਕਰਕੇ ਇਹ ਭਾਵੇਂ ਇਹਦੇ 'ਚ ਬਾਨਵੇਂ ਕੰਟਰੀਜ਼ ਜਿਹੜੇ ਇਹ ਸ਼ਾਮਲ ਹੋਏ ਸੀਗੇ, ਸੋ ਇਹਦੇ ਵਿੱਚ ਜੋ ਦਸ ਸੂਤਰੀ ਸ਼ਾਂਤੀ ਪਲਾਨ ਬਣਾਇਆ ਗਿਆ, ਜਿਹਦੇ ਵਿੱਚ ਤਾਂ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬਲੈਕ ਸੀ ਆ, ਜਿਹਨੂੰ ਕਾਲਾ ਸਾਗਰ ਕਹਿੰਦੇ ਆ, ਸੋ ਉਹਦੇ 'ਚ ਜਿਹੜਾ ਯੂਕਰੇਨ 'ਚੋਂ ਜੋ ਸਮਾਨ ਆਉਂਦਾ ਜਾਂਦਾ, ਸੋ ਉਹਦੀ ਰਾਹਦਾਰੀ ਵਧੀਆ ਢੰਗ ਨਾਲ ਖੋਲ੍ਹਣ ਦੀ ਗੱਲ ਹੈ, ਕਿਉਂਕਿ ਉੱਥੇ ਸ਼ਿਪਸ ਦੇ ਉੱਪਰ, ਕੰਟੇਨਰਾਂ ਦੇ ਉੱਪਰ ਬੜੇ ਹਮਲੇ ਵੀ ਹੋ ਰਹੇ ਨੇ।
ਜੀ,
ਸੋ ਇਹਨੂੰ ਜਿਹੜਾ ਆ ਰਾਹਦਾਰੀ ਚੰਗੇ ਢੰਗ ਦੇ ਨਾਲ ਖੋਲ੍ਹਣ ਵਾਸਤੇ ਇਹ ਇੱਕ ਗੱਲ ਵਿੱਚ ਰੱਖੀ ਗਈ ਸੀ। ਜਿਹੜੀ ਨਿਊਕਲੀਅਰ ਸੁਰੱਖਿਆ ਆ ਉਹਦੇ ਉੱਪਰ ਵੀ ਧਿਆਨ ਦਿੱਤਾ ਗਿਆ ਸੀਗਾ, ਕਿਉਂਕਿ ਬਹੁਤ ਸਾਰੇ ਜਿਹੜੇ ਨਿਊਕਲੀਅਰ ਪਲਾਂਟਸ ਨੇ, ਸੋ ਇਹੋ ਜਿਹੀਆਂ ਗੰਸੂਆਂ ਸੀਗੀਆਂ ਵੀ ਉਹ ਵੀ ਹਮਲੇ ਹੇਠ ਆ ਸਕਦੇ ਨੇ। ਤੇ ਇਹਦੇ ਵਿੱਚ ਇਹ ਵੀ ਸੀਗਾ ਕਿ ਇੱਕ ਦੂਜੇ ਦੇਸ਼ਾਂ 'ਚ ਜਿਹੜੇ ਬੰਦੀ ਨੇ, ਖਾਸ ਤੌਰ ਤੇ ਜਿਹੜੇ ਬੱਚੇ ਨੇ, ਸੋ ਉਹਨਾਂ ਦੀ ਅਦਲਾ ਬਦਲੀ ਕੀਤੀ ਜਾਵੇ। ਸੋ ਇਹ ਵੀ ਬੜੇ ਦੋਸ਼ ਲੱਗ ਰਹੇ ਨੇ ਵੀ ਰਸ਼ੀਆ ਵੱਡੇ ਪੱਧਰ ਤੇ ਜਿਹੜਾ ਉੱਥੇ ਲੋਕਾਂ ਨੂੰ ਬੰਦੀ ਬਣਾ ਕੇ ਲੈ ਗਿਆ, ਖਾਸ ਤੌਰ ਤੇ ਜਿਹੜੇ ਬੱਚੇ ਵੀ ਇੱਥੇ ਅਗਵਾ ਕੀਤੇ ਗਏ ਨੇ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਵੀ ਸੀ ਤੇ ਇਹਦੇ ਨਾਲ ਇਹ ਵੀ ਗੱਲ ਸੀਗੀ ਕਿ ਰਸ਼ੀਆ ਦੇ ਉੱਪਰ ਦਬਾਅ ਵੀ ਪਾਉਣਾ ਸੀਗਾ।
ਜੀ
ਪਰ ਜਦੋਂ ਇਹ ਸਾਂਝਾ ਇਕਰਾਰਨਾਮਾ ਇਹ ਬਣਿਆ, ਇਹਦੇ ਉੱਪਰ ਸਾਈਨ ਕਰਨੇ ਦੀ ਗੱਲ ਆਈ, ਤਾਂ ਇਹਦੇ ਵਿੱਚ ਭਾਰਤ ਸਮੇਤ ਗਿਆਰਾਂ ਦੇਸ਼ ਚ ਰੋਮਾਨੀਆ ਵੀ ਸ਼ਾਮਿਲ ਹੈ, ਸਾਊਦੀ ਅਰੇਬੀਆ ਆ, Libya, Indonesia, Bahrain, Colombia, South Africa, Thailand, Mexico ਤੇ ਯੂਨਾਈਟਿਡ ਅਰਬ ਐਮੀਰੇਟਸ। ਸੋ ਇਹਨਾਂ ਨੇ ਸਾਈਨ ਕਰਨ ਤੋਂ ਮਨਾ ਕਰਤਾ। ਸੋ ਭਾਵ ਇਹ ਸੀਗਾ ਕਿ ਇੱਕ ਤਾਂ ਬਹੁਤ ਸਾਰੇ ਮੁਲਕਾਂ ਨੇ ਸਾਈਨ ਹੀ ਨਹੀਂ ਕੀਤੇ, ਬਹੁਤ ਸਾਰੇ ਜਿਹੜੇ ਮੁਲਕਾਂ ਦੇ ਲੀਡਰ ਆਪ ਨਹੀਂ ਆਏ, ਛੋਟੇ ਪੱਧਰ ਦੇ ਲੀਡਰਾਂ ਨੂੰ ਉੱਥੇ ਭੇਜ ਦਿੱਤਾ।
ਜੀ
ਜਿਹਦੇ ਨਾਲ ਲੜਾਈ ਸੀ ਰਸ਼ੀਆ, ਉਹ ਉੱਥੇ ਸ਼ਾਮਲ ਹੀ ਨਹੀਂ ਸੀਗਾ। ਸੋ ਇਸ ਕਰਕੇ ਇਹ ਵੱਡੇ ਪੱਧਰ ਦਾ ਜਿਹੜਾ ਸਵਿਟਜ਼ਰਲੈਂਡ ਸਮਿਟ ਹੋਇਆ, ਮਹਿੰਗੇ ਹੋਟਲ ਦੇ ਵਿੱਚ, ਰਿਸੋਰਟ 'ਚ ਹੋਇਆ, ਪਰ ਇਹਦੇ ਵਿੱਚੋਂ ਨਿਕਲਣ ਨੂੰ ਜਾਂ ਕੱਢਣ ਪਾਉਣ ਨੂੰ ਗਿੱਲ ਸਾਹਿਬ ਕੁਛ ਵੀ ਨਜ਼ਰ ਨਹੀਂ ਆ ਰਿਹਾ ਜੀ।
ਕੁਛ ਵੀ ਨਹੀਂ ਸੀ। ਬਿਲਕੁਲ ਜੀ, ਬਿਲਕੁਲ। ਅਗਲੀ ਨਿਊਜ਼ ਹੈ ਜੀ ਨਿਖਿਲ ਗੁਪਤਾ ਨੂੰ ਲੈ ਕੇ, ਕਾਫੀ ਵੱਡੀ ਨਿਊਜ਼ ਆ, ਸੋ ਉਹਨੂੰ ਅਮਰੀਕਾ ਲੈ ਕੇ ਆਂਦਾ ਜੀ। ਕਰੀਏ ਜੀ ਡਿਟੇਲ ਦੇ ਵਿੱਚ ਗੱਲਬਾਤ।
ਆ ਬਿਲਕੁਲ, ਦੇਖੋ, ਜੋ ਸਿੱਖਸ ਫਾਰ ਜਸਟਿਸ ਦੇ ਜੋ ਕਾਨੂੰਨੀ ਸਲਾਹਕਾਰ ਨੇ ਗੁਰਪਤਵੰਤ ਸਿੰਘ ਪੰਨੂ, ਸੋ ਇਹਨਾਂ ਨੂੰ ਕਤਲ ਕਰਨੇ ਦੀ ਸਾਜ਼ਿਸ਼ ਦਾ ਪਿਛਲੇ ਸਮੇਂ ਦੌਰਾਨ ਅਮਰੀਕਾ ਵੱਲੋਂ ਉਹਨਾਂ ਦੀਆਂ ਜਿਹੜੀਆਂ ਖੁਫੀਆ ਏਜੰਸੀਜ਼ ਨੇ, ਸੋ ਉਹਨਾਂ ਵੱਲੋਂ ਪਰਦਾਫਾਸ਼ ਕੀਤਾ ਗਿਆ ਸੀ।
ਜੀ,
ਤਾਂ ਇਸ ਮਾਮਲੇ ਦੇ ਵਿੱਚ ਨਿਖਿਲ ਗੁਪਤਾ, ਜਿਸ ਦੀ ਉਮਰ ਬਵੰਜਾ ਸਾਲ ਹੈ, ਭਾਰਤੀ ਨਾਗਰਿਕ ਹੈ, ਸੋ ਇਹਨੂੰ ਜਿਹੜਾ ਇਸ ਬਕਾਇਦਾ ਇਹ ਮਾਮਲਾ ਜੋ ਸੀਗਾ, ਸੋ ਇਹਦੇ ਵਿੱਚ ਇਸ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਸੋ ਇਹਨੂੰ ਕੀ ਸੀ ਕਿ ਚੈੱਕ ਗਣਰਾਜ ਦੇ ਵਿੱਚ ਇਹ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ, ਸੋ ਉੱਥੇ ਇਸ ਨੂੰ ਰੱਖਿਆ ਹੋਇਆ ਸੀਗਾ। ਸੋ ਇਹ ਆਪਣੀ ਜਿਹੜੀ ਕੋਸ਼ਿਸ਼ਾਂ ਕਰ ਰਿਹਾ ਸੀਗਾ ਕਿ ਜਿਹੜੀ ਹਵਾਲਗੀ ਹੈ ਅਮਰੀਕਾ ਨੂੰ ਉਹ ਨਾ ਹੋ ਸਕੇ।
ਜੀ
ਕਾਨੂੰਨੀ ਲੜਾਈ ਵੀ ਇਸ ਵੱਲੋਂ ਲੜੀ ਗਈ ਕਿ ਮੇਰੀ ਹਵਾਲਗੀ ਜਿਹੜੀ ਨਾ ਕੀਤੀ ਜਾਵੇ। ਸੋ ਪਿਛਲੇ ਮਹੀਨੇ ਹੋਇਆ ਕੀ ਸੀਗਾ ਕਿ ਉੱਥੇ ਦੀ ਜਿਹੜੀ ਅਦਾਲਤ ਸੀਗੀ, ਸੋ ਉਸਨੇ ਹਵਾਲਗੀ ਜਿਹੜੀ ਆ ਜਿਹੜੀ ਨਾ ਕੀਤੀ ਜਾਵੇ, ਜਿਹੜੀ ਉਸਦੇ ਖਿਲਾਫ ਪਟੀਸ਼ਨ ਪਾਈ ਹੋ ਸੀਗੀ ਨਿਖਿਲ ਗੁਪਤਾ ਵੱਲੋਂ, ਸੋ ਉਹ ਖਾਰਜ ਕਰ ਦਿੱਤੀ ਸੀਗੀ।
ਜੀ ਹੂੰ ਹੂੰ
ਤੇ ਹੁਣ ਇਹ ਗੱਲ ਸੀਗੀ ਕਿ ਇਹਨੂੰ ਕਦੋਂ ਇਹ ਵਾਪਸ ਜਿਹੜਾ ਆ ਇਹ ਇੱਥੇ ਅਮਰੀਕਾ ਚ ਲਿਆ ਕੇ ਇੱਥੇ ਦੇ ਜਿਹੜੇ ਕਾਨੂੰਨ ਦੇ ਅਨੁਸਾਰ ਇਹਦੇ ਉੱਪਰ ਪੂਰੇ ਤਰੀਕੇ ਦੇ ਨਾਲ ਜੋ ਕਾਰਵਾਈ ਹੁੰਦੀ ਹੈ ਕੀਤੀ ਜਾਵੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਇਹ 'ਚ ਚੱਲ ਰਹੀਆਂ ਸੀਗੀਆਂ। ਸੋ ਇਹਦੇ ਵਿੱਚ ਹੁਣ ਇਹ ਖਬਰ ਇਹ ਆਈ ਆ ਜਿਹੜੀ ਕਿ ਅਮਰੀਕਾ ਦੀ ਨਾਮੀ ਅਖਬਾਰ ਹੈ ਵਾਸ਼ਿੰਗਟਨ ਪੋਸਟ, ਉਸ ਦੇ ਹਵਾਲੇ ਦੇ ਨਾਲ ਹੈ ਕਿ ਨਿਖਿਲ ਗੁਪਤਾ ਨੂੰ ਹੁਣ ਬਕਾਇਦਾ ਤੌਰ ਤੇ ਚੈੱਕ ਗਣਰਾਜ ਤੋਂ ਅਮਰੀਕਾ ਲੈ ਆਂਦਾ ਗਿਆ। ਭਾਵ ਹੁਣ ਇਹ ਨਿਖਿਲ ਗੁਪਤਾ ਚੈੱਕ ਗਣਰਾਜ ਨਹੀਂ ਹੈ, ਹੁਣ ਇਹ ਅਮਰੀਕਾ ਦੇ ਵਿੱਚ ਹੈ। ਸੋ ਇਹਦੇ ਵਿੱਚ ਇਹ ਗੱਲ ਦੱਸੀ ਜਾ ਰਹੀ ਹੈ ਕਿ ਇਹ ਉੱਥੋਂ ਲਿਆ ਕੇ ਇਹਨੂੰ ਇੱਥੇ ਇਹ ਜਿਹੜਾ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਹੈ ਜਿਹੜਾ ਬਰੁਕਲਿਨ ਨਿਊਯਾਰਕ ਦੇ ਵਿੱਚ, ਸੋ ਹਾਲ ਦੀ ਘੜੀ ਉੱਥੇ ਰੱਖਿਆ ਹੋਇਆ ਤੇ ਇਸ ਤਰ੍ਹਾਂ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ ਕਿ ਜਲਦ ਹੀ ਹੋ ਸਕਦਾ ਅੱਜ ਹੀ ਇਸ ਨੂੰ ਜਿਹੜਾ ਆ ਨਿਊਯਾਰਕ ਦੀ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ ਜਿਹੜਾ ਇਹਨੂੰ ਹੋਰ ਜਿਹੜੀਆਂ ਇਹਦੀਆਂ ਕਾਰਵਾਈਆਂ, ਕਾਨੂੰਨੀ ਜਿਹੜੀ ਪ੍ਰੋਸੈਸ ਹੈ, ਸੋ ਇਸ ਨੂੰ ਸ਼ੁਰੂ ਕੀਤਾ ਜਾਵੇ। ਸੋ ਹੁਣ ਬਕਾਇਦਾ ਤੌਰ ਤੇ ਜੋ ਇਹ ਪਹਿਲਾਂ ਇੱਥੇ ਸਿਰਫ ਚੈੱਕ ਗਣਰਾਜ ਦੇ ਵਿੱਚ ਰੱਖ ਕੇ ਜਿਹੜੀਆਂ ਇਹਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਸੀ, ਹੁਣ ਬਕਾਇਦਾ ਇਸ ਨੂੰ ਇੱਥੇ ਅਮਰੀਕਾ ਦੀਆਂ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਜੋ ਵੀ ਇਹਦੇ ਖਿਲਾਫ ਦੋਸ਼ ਲਾਏ ਗਏ ਨੇ, ਜੋ ਵੀ ਕਾਨੂੰਨੀ ਪ੍ਰੋਸੈਸ ਹੈ, ਸੋ ਉਹ ਹੁਣ ਅੱਗੇ ਵਧੂਗੀ। ਸੋ ਇਹ ਜਿਹੜਾ ਇਸ ਦੇ ਵੱਲੋਂ ਯਤਨ ਕੀਤੇ ਜਾ ਰਹੇ ਸੀ ਕਿ ਮੈਨੂੰ ਜਿਹੜਾ ਆ ਅਮਰੀਕਾ ਦੇ ਹਵਾਲੇ ਨਾ ਕੀਤਾ ਜਾਵੇ, ਸੋ ਉਹ ਯਤਨ ਜਿਹੜੇ ਨੇ ਕਾਮਯਾਬ ਨਹੀਂ ਹੋਇਆ ਜੀ।
ਜੀ ਜੀ ਆ ਬਿਲਕੁਲ ਜੀ, ਇੱਕ ਵਾਰ ਫਿਰ ਤੋਂ ਤੁਹਾਨੂੰ ਕੁਲਤਰਨ ਸਿੰਘ ਪਧਿਆਣਾ ਦਾ ਨੰਬਰ ਦੱਸ ਦਵਾਂ, ਚਾਰ ਇੱਕ ਛੇ ਅੱਠ ਚਾਰ ਅੱਠ ਨੌਂ ਛੇ ਨੌਂ ਅੱਠ। ਤੁਸੀਂ ਕੋਈ ਵੀ ਗੱਲਬਾਤ ਕਰਨੀ ਹੋਵੇ ਟਰੱਕ ਟ੍ਰੇਲਰ ਲੋਨ ਦੇ ਬਾਬਤ ਜਾਂ ਕੋਈ ਇਕਵਿਪਮੈਂਟ ਫਾਈਨਾਂਸ ਕਰਾਉਣਾ ਜਾਂ ਇਕਵਿਪਮੈਂਟ ਖਰੀਦਣਾ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਅਗਲੀ ਨਿਊਜ਼ ਆ ਜੀ ਸ਼ੂਗਰ ਦੇ ਰਿਲੇਟਡ। ਸ਼ੂਗਰ ਦੀ ਬਿਮਾਰੀ ਵਾਕਿਆ ਹੀ ਜੇ ਦੇਖਿਆ ਜਾਵੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ। ਸੋ ਕੀ ਚੰਗੀ ਖਬਰ ਹੈ ਜੀ ਸ਼ੂਗਰ ਦੇ ਮਰੀਜ਼ਾਂ ਦੇ ਲਈ?
ਦੇਖੋ ਗਿੱਲ ਸਾਹਿਬ, ਕੀ ਕੈਨੇਡਾ 'ਚ ਗੱਲ ਕਰੀਏ ਡਾਇਬਟੀਜ਼ ਦੀ ਤਾਂ ਡਾਇਬਟੀਜ਼ ਦੇ ਜਿਹੜੇ ਪੇਸ਼ੈਂਟਸ ਨੇ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਨੇ।
ਜੀ।
ਗਿਣਤੀ ਜਿਹੜੀ ਆ ਹੁਣ ਤਾਂ ਇਹ ਕਹੀਏ ਵੀ ਜਿਹੜੇ ਬੱਚੇ ਵੀ ਨੇ, ਘੱਟ ਉਮਰ ਦੇ ਵੀ ਨੇ, ਸੋ ਉਹ ਵੀ ਇਸ ਬਿਮਾਰੀ ਦੇ ਜਿਹੜੇ ਸ਼ਿਕਾਰ ਹੋ ਰਹੇ ਨੇ। ਤੇ ਸਭ ਤੋਂ ਵੱਡਾ ਕਾਰਨ ਗਿੱਲ ਸਾਹਿਬ ਤੁਹਾਨੂੰ ਪਤਾ ਕਿ ਜਿਹੜਾ ਸਾਡਾ ਲਾਈਫ ਸਟਾਈਲ ਬਣ ਚੁੱਕਾ, ਖਾਣਾ ਪੀਣਾ ਬਣ ਚੁੱਕਾ ਆ, ਤੇ ਜਿਸ ਢੰਗ ਨਾਲ ਜੋ ਪਹਿਲਾਂ ਹੁੰਦਾ ਸੀਗਾ ਕਿ ਜਿਹੜੀ ਸਰੀਰ ਨੂੰ ਵਰਜਿਸ਼ ਦੇਣੀ ਆ, ਤੇ ਜਿਸ ਢੰਗ ਨਾਲ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਤੰਦਰੁਸਤ ਖਾਣਾ ਖਾਣਾ, ਸੋ ਬਹੁਤ ਸਾਰੇ ਕਾਰਨ ਜਿਹੜੇ ਹੁੰਦੇ ਨੇ ਜਿਹਦੇ ਕਰਕੇ ਜਿਹੜੇ ਡਾਇਬਟੀਜ਼ ਸਾਨੂੰ ਹੋ ਜਾਂਦੀ ਹੈ।
ਜੀ ਹੂੰ ਹੂੰ ਜੀ ਜੀ
ਡਾਇਬਟੀਜ਼ ਦੇ ਜਿਹੜੇ ਪੇਸ਼ੈਂਟਸ ਨੇ ਉਹ ਦੁਨੀਆ ਭਰ 'ਚ ਵੀ ਤੇਜ਼ੀ ਨਾਲ ਵਧ ਰਹੇ ਨੇ, ਕੈਨੇਡਾ 'ਚ ਵੀ ਤੇਜ਼ੀ ਦੇ ਨਾਲ ਵਧ ਰਹੇ ਨੇ। ਸੋ ਇਹਨਾਂ ਵਾਸਤੇ ਇੱਕ ਚੰਗੀ ਖਬਰ ਇਹ ਆ ਕਿ ਇੱਕ ਜਿਹੜੀ ਇਨਸੂਲਿਨ ਹੈ, ਕਿਉਂਕਿ ਇਨਸੂਲਿਨ ਜਿਹਨਾਂ ਨੂੰ ਫਿਰ ਗਿੱਲ ਸਾਹਿਬ ਲੈਣੀ ਪੈਂਦੀ ਹੈ, ਉਹ ਰੋਜ਼ਾਨਾ ਲੈਣੀ ਪੈਂਦੀ ਹੈ, ਤੁਸੀਂ ਐਵਰੀ ਡੇ ਉਹ ਇਨਸੂਲਿਨ ਲੈਂਦੇ ਹੋ।
ਜੀ ਜੀ ਬਿਲਕੁਲ ਜੀ।
ਪਰ ਹੁਣ ਕੀ ਹੈ ਕਿ ਜਿਹੜੇ ਡਰੱਗ ਮੈਨੂਫੈਕਚਰ ਨੇ ਨੋਵੋ ਨੋਰਡਿਸਕ, ਸੋ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ।
ਹੂੰ ਹੂੰ
ਇਹ ਕਹਿੰਦੇ ਕਿ ਜਿਹੜੀ ਹਫ਼ਤੇ ਦੇ ਵਿੱਚ ਇੱਕ ਵਾਰ ਜਿਹੜੀ ਇਨਸੂਲਿਨ ਵਰਤੀ ਜਾਂਦੀ, ਭਾਵ ਤੁਹਾਨੂੰ ਹਰ ਰੋਜ਼ ਟੀਕਾ ਲਾਉਣ ਦੀ ਲੋੜ ਨਹੀਂ ਹੈ, ਤੁਸੀਂ ਹਫ਼ਤੇ ਦੇ ਵਿੱਚ ਇੱਕ ਟੀਕਾ ਲਾਉਣਾ ਆ। ਸੋ ਇਹ ਜਿਹੜਾ ਅਵੈਕਲੀ ਨਾਂ ਦੀ ਜਿਹੜੀ ਇਹ ਇਨਸੂਲਿਨ ਜਿਹੜੀ ਆ ਆਈਸੋਡੈਕ ਜਿਹਨੂੰ ਸੋਲਡ ਕੀਤਾ ਜਾਂਦਾ ਅਵੈਕਲੀ ਦੇ ਨਾਂ ਤੇ, ਸੋ ਇਹ ਜਲਦ ਕੈਨੇਡਾ ਦੇ ਵਿੱਚ ਅਵੇਲੇਬਲ ਹੋਊਗੀ ਤੇ ਜੂਨ ਤੀਹ ਤੋਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਟੀਕਾ ਆ ਇਨਸੂਲਿਨ ਦਾ ਇਹ ਕੈਨੇਡਾ ਦੇ ਵਿੱਚ ਅਵੇਲੇਬਲ ਹੋਊਗਾ।
ਜੀ
ਸੋ ਇਹਦੇ ਵਿੱਚ ਇਹ ਆ ਕਿ ਤੁਹਾਨੂੰ ਐਵਰੀ ਡੇ ਜਿਹੜਾ ਇੰਜੈਕਸ਼ਨ ਲਾਉਣ ਦੀ ਲੋੜ ਨਹੀਂ ਆ, ਹਫ਼ਤੇ 'ਚ ਸਿਰਫ ਇੱਕ ਵਾਰ ਇਸ ਦੀ ਵਰਤੋਂ ਕਰਨੀ ਆ। ਸੋ ਜਿਹੜੇ ਲੋਕ ਇਨਸੂਲਿਨ ਦੇ ਟੀਕੇ ਲੈਂਦੇ ਨੇ ਉਹਨਾਂ ਨੂੰ ਪਤਾ ਵੀ ਕਿੰਨਾ ਮੁਸ਼ਕਲ ਇਹ ਕੰਮ ਹੁੰਦਾ ਆ।
ਜੀ ਜੀ।
ਸੋ ਥੋੜੀ ਰਾਹਤ ਉਹਨਾਂ ਨੂੰ ਇਸ ਵਿੱਚ ਮਿਲੂਗੀ ਕਿ ਐਵਰੀ ਡੇ ਜਿਹੜਾ ਟੀਕੇ ਲਾਉਣ ਵਾਲੀ ਨਿਜਾਤ ਹੈ, ਉਹ ਤੋਂ ਉਹਨਾਂ ਨੂੰ ਛੁਟਕਾਰਾ ਮਿਲੂਗਾ। ਸੋ ਇਹ ਇੱਕ ਖਬਰ ਜਿਹੜੀ ਹੈ ਕਿ ਕੈਨੇਡੀਅਨ ਪ੍ਰੈਸ ਦੇ ਹਵਾਲੇ ਦੇ ਨਾਲ ਹੈ। ਸੋ ਅੱਜ ਦੀ ਅਪਡੇਟ ਹੈ ਕਿ ਇਹ ਇਨਸੂਲਿਨ ਜਿਹੜੀ ਆ, ਇਹ ਜੂਨ ਤੀਹ ਤੋਂ ਕੈਨੇਡਾ ਭਰ ਦੇ ਵਿੱਚ ਅਵੇਲੇਬਲ ਹੋਊਗੀ। ਸੋ ਇਹਦੇ ਨਾਲ ਹੀ ਇੱਕ ਖਬਰ ਜਿਹੜੀ ਕਿ ਅਸੀਂ ਪਿਛਲੀ ਖਬਰ ਨਿਖਿਲ ਗੁਪਤਾ ਵਾਲੀ ਕਰਕੇ ਹਟੇ ਹਾਂ, ਸੋ ਉਹਦੇ ਨਾਲ ਮੈਂ ਥੋੜੀ ਹੋਰ ਅਪਡੇਟ ਕਰ ਦੇਣਾ ਗਿੱਲ ਸਾਹਿਬ ਕਿ ਇਹਦਾ ਮਾਮਲਾ ਸੀਗਾ ਅਮਰੀਕਾ ਦੇ ਵਿੱਚ ਜੋ ਇੱਕ ਫੋਰਨ ਇੰਟਰਫੇਰੈਂਸ ਨਾਲ ਵੀ ਜੁੜਿਆ ਹੋਇਆ।
ਜੀ। ਜੀ ਜੀ
ਸੋ ਇਹਦੇ ਤਾਰ ਕਿਤੇ ਨਾ ਕਿਤੇ ਜਿਹੜੇ ਆ ਇਹ ਇੱਥੇ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਉਹਦੇ ਨਾਲ ਵੀ ਜੁੜੇ ਹੋਏ ਨੇ, ਕਿਉਂਕਿ ਇਹ ਜਦੋਂ ਨਿਖਿਲ ਗੁਪਤਾ ਦੀ ਉੱਥੇ ਹੋਰ ਇਨਵੈਸਟੀਗੇਸ਼ਨ ਹੋਊਗੀ, ਹੋਰ ਇਹ ਕੇਸ ਅੱਗੇ ਚੱਲੂਗਾ ਤੇ ਭਾਈ ਹਰਦੀਪ ਸਿੰਘ ਨਿੱਜਰ ਦਾ ਮਾਮਲਾ ਵੀ ਇਹਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜਾ ਫਿਰ ਸ਼ਾਮਲ ਹੁੰਦਾ ਨਜ਼ਰ ਆਊਗਾ, ਕਿਉਂਕਿ ਸਾਰੀਆਂ ਤਾਰਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ।
ਜੀ।
ਸੋ ਇਹਦੇ ਨਾਲ ਜਿਹੜੀ ਕੈਨੇਡਾ ਦੇ ਵਿੱਚ ਜੋ ਫੋਰਨ ਇੰਟਰਫੇਰੈਂਸ ਦੀ ਗੱਲ ਹੋ ਰਹੀ ਹੈ, ਸੋ ਜੋ ਲਿਬਰਲ ਦੇ ਲੀਡਰ ਨੇ ਤੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਮੈਲਨਾ ਜੋਲੀ, ਸੋ ਉਹਨਾਂ ਨੇ ਇਹ ਗੱਲ ਆਖੀ ਹੈ।
ਬਿਲਕੁਲ। ਜੀ। ਜੀ।
ਉਹ ਕਹਿੰਦੇ ਕਿ ਕਿਉਂਕਿ ਪਹਿਲਾਂ ਕੀ ਸੀਗਾ ਕਿ ਸਰਦਾਰ ਜਗਮੀਤ ਸਿੰਘ ਉਹਨਾਂ ਨੇ ਗੱਲ ਆਖੀ ਸੀ ਕਿ ਸਾਡੇ ਪਾਰਟੀ 'ਚ ਕੋਈ ਬੰਦਾ ਇਹੋ ਜਿਹਾ ਹੋਊਗਾ ਤਾਂ ਉਹਦੇ ਖਿਲਾਫ ਅਸੀਂ ਜਿਹੜਾ ਐਕਸ਼ਨ ਲਵਾਂਗੇ, ਪਾਰਟੀ ਕੋਕਸ 'ਚੋਂ ਬਾਹਰ ਕੱਢਾਂਗੇ। ਗ੍ਰੀਨ ਪਾਰਟੀ ਦੇ ਲੀਡਰ ਨੇ ਐਲਿਜ਼ਾਬੈਥ ਮੇਸ, ਉਹਨਾਂ ਨੇ ਕਿਹਾ ਸੀ ਵੀ ਸਾਡੀ ਪਾਰਟੀ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਹੈ, ਮੈਂ ਰਿਪੋਰਟ ਪੜ੍ਹੀ ਆ, ਸੋ ਮੈਨੂੰ ਨਹੀਂ ਲੱਗਦਾ ਵੀ ਸਾਡੀ ਪਾਰਟੀ ਦਾ ਕੋਈ ਬੰਦਾ ਇਹੋ ਜਿਹਾ ਹੋ ਸਕਦਾ।
ਜੀ। ਹੂੰ ਹੂੰ
ਤੇ ਹੁਣ ਜਿਹੜੇ ਆ ਮੈਲਨਾ ਜੋਲੀ ਇਹ ਗੱਲ ਆਖ ਰਹੇ ਨੇ, ਕਹਿੰਦੇ ਵੀ ਮੈਂ ਵੀ ਰਿਪੋਰਟ ਪੜ੍ਹੀ ਆ ਤੇ ਲਿਬਰਲ ਦੇ ਵਿੱਚੋਂ ਵੀ ਕਹਿੰਦੇ ਕੋਈ ਬੰਦਾ ਇਹੋ ਜਿਹਾ ਨਹੀਂ ਆ ਜਿਹਨੇ ਦੇਸ਼ ਦੇ ਨਾਲ ਗੱਦਾਰੀ ਕੀਤੀ ਹੋਵੇ। ਹੁਣ ਐਨਡੀਪੀ ਵੀ ਕਹਿ ਰਹੀ ਹੈ ਸਾਡੇ ਚੋਂ ਹੈ ਨਹੀਂ, ਦੂਜੇ ਪਾਸੇ ਗ੍ਰੀਨ ਪਾਰਟੀ ਕਹਿ ਰਹੇ ਸਾਡੇ ਚੋਂ ਹੈ ਨਹੀਂ, ਲਿਬਰਲ ਕਹਿ ਰਹੇ ਸਾਡੇ ਚੋਂ ਹੈ ਨਹੀਂ, ਫਿਰ ਰਹਿ ਗਈ ਮੁੜ ਕੇ ਕੰਜ਼ਰਵੇਟਿਵ ਪਾਰਟੀ।
ਜੀ। ਹੂੰ ਕੰਜ਼ਰਵੇਟਿਵ, ਬਿਲਕੁਲ ਬਿਲਕੁਲ।
ਸੋ ਇਹ ਹੁਣ ਰਲ ਮਿਲ ਕੇ ਦੋਸ਼ ਲਾ ਰਹੇ ਨੇ ਵੀ ਜਿਹੜੇ ਗੱਦਾਰ ਨੇ ਉਹ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਨੇ।
ਹੂੰ ਹੂੰ
ਨਾਲ ਇਹ ਵੀ ਅਕਿਊਜ਼ ਕੀਤਾ ਜਾ ਰਿਹਾ ਕਿ ਜਿਹੜੇ ਕੰਜ਼ਰਵੇਟਿਵ ਲੀਡਰ ਨੇ ਪੀਅਰ ਪੋਲੀਵਰ ਸਾਹਿਬ, ਉਹ ਇਸ ਰਿਪੋਰਟ ਨੂੰ ਪੜ੍ਹਨਾ ਨਹੀਂ ਚਾਹੁੰਦੇ, ਸਹੁੰ ਖਾ ਜਦੋਂ ਸਹੁੰ ਖਾਣੀ ਪੈਂਦੀ ਆ ਕਿ ਅਸੀਂ ਇਸ ਰਿਪੋਰਟ 'ਚ ਜੋ ਖੁਫੀਆ ਗੱਲਾਂ ਹੁੰਦੀਆਂ ਉਹਨੂੰ ਬਾਹਰ ਡਿਸਕਲੋਜ਼ ਨਹੀਂ ਕਰਾਂਗੇ, ਉਨੀ ਕੁ ਗੱਲ ਰੱਖਾਂਗੇ ਜਿੰਨੀ ਜ਼ਰੂਰੀ ਹੈ।
ਜੀ। ਹੂੰ ਜੀ।
ਸੋ ਕਹਿੰਦੇ ਵੀ ਉਹ ਜੋ ਇੱਕ ਪ੍ਰੋਟੋਕੋਲ ਹੁੰਦਾ ਵੀ ਉਹ ਵੀ ਨਹੀਂ ਮੰਨ ਰਹੇ। ਸੋ ਕਿਤੇ ਨਾ ਕਿਤੇ ਰਲ ਮਿਲ ਕੇ ਹੁਣ ਜਿਹੜਾ ਜਿਹੜਾ ਇਹ ਸਾਰੇ ਗੱਲ ਦਾ ਜਿਹੜਾ ਦੋਸ਼ ਹੈ ਉਹ ਕੰਜ਼ਰਵੇਟਿਵ ਵੱਲ ਲਾਇਆ ਜਾ ਰਿਹਾ ਵੀ ਜਿਹੜੇ ਵੀ ਟ੍ਰੇਟਰਸ ਨੇ ਉਹ ਇਹਨਾਂ ਦੀ ਪਾਰਟੀ ਦੇ ਅੰਦਰ ਹੀ ਸ਼ਾਮਲ ਹੋ ਸਕਦੇ ਨੇ।
ਪਰ ਡਿਲੇ ਲੋੜ ਤੋਂ ਜ਼ਿਆਦਾ ਹੋ ਰਿਹਾ ਜੀ। ਜੇ ਹੈ ਤਾਂ ਕਿਉਂ ਨਹੀਂ ਦੱਸਦੇ? ਦੱਸਣਾ ਚਾਹੀਦਾ, ਚਾਹੇ ਜਿਹੜੇ ਮਰਜ਼ੀ ਉਹਦੇ ਨਾਲ ਰਿਲੇਟਡ ਨੇ, ਕਿਉਂਕਿ ਪਹਿਲਾਂ ਤਾਂ ਸੂਈ ਮੈਨੂੰ ਲੱਗਦਾ ਲਿਬਰਲ ਵੱਲ ਨੂੰ ਹੀ ਜਾ ਰਹੀ ਸੀ ਵੀ ਇਸੇ ਕਰਕੇ ਡਿਸਕਲੋਜ਼ ਨਹੀਂ ਕਰਦੇ, ਪਰ ਹੁਣ ਦੇਖ ਲਓ ਵੀ ਘੁੰਮ ਘੁਮਾ ਕੇ ਕਿੱਧਰ ਨੂੰ ਆ ਰਹੀ ਹੈ ਗੱਲਬਾਤ। ਸੋ ਦੇਖਦੇ ਹਾਂ ਆਉਣ ਵਾਲੇ ਟਾਈਮ ਤੇ ਕੀ ਹੁੰਦਾ। ਗਰਮੀ ਬੜੀ ਵਧੀ ਹੋਈ ਹੈ ਜੀ, ਚਾਹੇ ਫਾਈਨੈਂਸ਼ੀਅਲ ਕ੍ਰਾਈਸਿਸ ਨੂੰ ਲੈ ਕੇ ਦੇਖ ਲਈਏ ਤੇ ਪਹਿਲਾਂ ਤਾਂ ਲੋਕਾਂ ਦੇ ਵਿੱਚ ਵੈਸੇ ਗਰਮੀ ਸੀ, ਪਰ ਹੁਣ ਮੌਸਮ ਨੇ ਵੀ ਕਰਵਟ ਬਦਲ ਲਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਗਰਮੀ ਕਾਫੀ ਪੈਣੀ ਹੈ Ontario ਦੇ ਵਿੱਚ।
ਦੇਖੋ ਗਿੱਲ ਸਾਹਿਬ, ਇਹਦੇ 'ਚ ਜੋ ਕੈਨੇਡਾ ਦਾ ਨੈਸ਼ਨਲ ਵੈਦਰ ਏਜੰਸੀ ਆ, ਉਹਨੇ ਵਾਰਨਿੰਗ ਦਿੱਤੀ ਹੈ ਕਿ ਥੋੜ੍ਹੀ ਲੰਬੀ ਚੱਲਣ ਵਾਲੀ ਜਿਹੜੀ ਹੀਟ ਇਵੈਂਟ ਹੈ, ਉਹ ਅੱਜ ਸੋਮਵਾਰ ਵਾਲੇ ਦਿਨ ਤੋਂ ਸ਼ੁਰੂ ਹੋ ਜਾਣੀ ਹੈ।
ਜੀ।
ਸੋ ਇਹਦੇ ਵਿੱਚ ਕਹਿੰਦੇ ਵੀ ਖਤਰਨਾਕ ਢੰਗ ਦੇ ਨਾਲ ਜਿਹੜਾ ਗਰਮ ਤੇ ਜਿਹੜਾ ਹਿਊਮਿਡ ਕੰਡੀਸ਼ਨਸ ਹੁੰਦੀਆਂ ਨੇ, ਸਾਊਥ ਵੈਸਟਰਨ Ontario ਦੇ ਵਿੱਚ ਸ਼ੁਰੂ ਹੋ ਜਾਣੀਆਂ ਨੇ। ਸੋ ਇਹਦੇ ਵਿੱਚ ਉਹ ਦੱਸ ਰਹੇ ਨੇ ਕਿ ਟੈਂਪਰੇਚਰ ਜਿਹੜਾ ਆ, ਉਹ ਤੀਹ ਤੋਂ ਪਲੱਸ ਜਿਹੜਾ ਆ ਹੋ ਸਕਦਾ ਆ। ਤੇ ਇਹਦੇ ਨਾਲ ਜਿਹੜੀ ਹਿਊਮਿਡੈਕਸ ਵੈਲਿਊ ਆ, ਉਹ ਕਹਿ ਰਹੇ ਨੇ ਚਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਤੱਕ ਜਾ ਸਕਦੀ ਹੈ।
ਜੀ।
ਸੋ ਇਹਦੇ ਵਿੱਚ ਜੋ ਉਹਨਾਂ ਨੇ ਦੱਸਿਆ ਵੀ ਸਾਊਥ Ontario ਦੇ ਵਿੱਚ London, Toronto, Niagara, Owen Sound, Kingston, ਇਹ ਬਹੁਤ ਸਾਰੇ ਇਹ ਖੇਤਰ ਨੇ ਜਿਨ੍ਹਾਂ ਦੇ ਵਿੱਚ ਇਸ ਗਰਮੀ ਦਾ ਅਸਰ ਦੇਖਣ ਨੂੰ ਮਿਲੇਗਾ।
ਜੀ।
ਸੋ ਗਿੱਲ ਸਾਹਿਬ, ਦੋ ਤਿੰਨ ਗੱਲਾਂ ਨੇ, ਜਦੋਂ ਗਰਮੀ ਵੱਧਦੀ ਹੈ, ਲੋਕ ਫਿਰ ਰਾਹਤ ਪਾਉਣ ਲਈ ਝੀਲਾਂ ਵੱਲ ਵੀ ਭੱਜਦੇ ਨੇ।
That's right.
ਝੀਲਾਂ ਵੱਲ ਜਾਂਦੇ ਨੇ ਤਾਂ ਉੱਥੇ ਹਾਦਸੇ ਵੀ ਬਹੁਤ ਹੁੰਦੇ ਨੇ, ਡੁੱਬ ਕੇ ਮਰ ਜਾਂਦੀਆਂ ਪਾਣੀ 'ਚ ਜਿਹੜਾ ਆ, ਕਿਉਂਕਿ ਡੂੰਘੇ ਹੁੰਦੇ ਨੇ ਪਾਣੀ, ਇਹ ਉੱਪਰੋਂ ਗਰਮ ਹੈ, ਅੰਦਰੋਂ ਕਾਫੀ ਠੰਡੇ ਹੁੰਦੇ ਨੇ।
ਬਿਲਕੁਲ। ਜੀ ਜੀ
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਤੁਹਾਡੀ ਕਮਿਊਨਿਟੀ ਵੀ ਇਸ ਹਾਦਸਿਆਂ 'ਚ ਕਾਫੀ ਜਿਹੜੀ ਇਨਵੋਲਵ ਰਹੀ ਹੈ।
ਜੀ।
ਸੋ ਪਹਿਲੀ ਗੱਲ ਤਾਂ ਇਹ ਆ ਵੀ ਠੰਡੇ ਪਾਣੀ ਜਾਂ ਪਾਣੀ 'ਚ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਹਿਫਾਜ਼ਤ ਦੇ ਨਾਲ ਸੇਫਟੀ ਵੈਸਟ ਦੀ ਜਿਹੜੀ ਵਰਤੋਂ ਜ਼ਰੂਰ ਹੋਣੀ ਚਾਹੀਦੀ ਹੈ। ਇਹਨਾਂ ਹਾਦਸਿਆਂ ਤੋਂ ਬਚਣ ਦੀ ਲੋੜ ਹੈ। ਬਹੁਤ ਵਾਰ ਫੋਟੋਆਂ ਵਗੈਰਾ ਖਿਚਾਉਣ ਵੇਲੇ ਹਾਦਸੇ ਹੋ ਜਾਂਦੇ ਨੇ, ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਦੇਣ ਦੀ ਲੋੜ ਹੈ।
ਜੀ।
ਦੂਜੇ ਪਾਸੇ ਜਿਵੇਂ ਹੁਣ ਜਿਹੜੀਆਂ ਇਹ ਕੰਡੀਸ਼ਨਸ ਜਿਹੜੀਆਂ ਨੇ, ਕਾਫੀ ਜਿਹੜੀਆਂ ਗਰਮ ਕੰਡੀਸ਼ਨਸ ਨੇ, ਕੁਛ ਸਮਾਂ ਤਾਂ ਹੁਣ ਰਹਿਣੀਆਂ ਨੇ।
ਜੀ।
ਸੋ ਆਪਣੇ ਆਪ ਨੂੰ ਵੀ ਇਹਨਾਂ ਕੰਡੀਸ਼ਨਸ ਕਿੱਦਾਂ ਬਚਾਉਣਾ ਆ, ਘਰਾਂ ਦੇ ਵਿੱਚ ਏਅਰ ਕੰਡੀਸ਼ਨਿੰਗ ਪ੍ਰੋਪਰ ਵੇ ਨਾਲ ਚੱਲਦੀ ਹੋਵੇ, ਤੁਸੀਂ ਬਾਹਰ ਜਾਂਦੇ ਹੋ ਤੁਹਾਡੇ ਕੋਲ ਠੰਡਾ ਪਾਣੀ ਹੋਵੇ, ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਨਾਂ ਤੋਂ ਤੁਸੀਂ ਧਿਆਨ ਰੱਖੋਗੇ ਤਾਂ ਇਸ ਸਮੇਂ ਆਪਣੇ ਆਪ ਨੂੰ ਤੁਸੀਂ ਸੰਭਾਲ ਸਕਦੇ ਹੋ।
ਬਿਲਕੁਲ।
ਹੁਣ ਇਹ ਤਾਂ ਗੱਲ ਕੀਤੀ ਹੈ ਅਸੀਂ ਗਿੱਲ ਸਾਹਿਬ ਕਿ ਜਿਹੜਾ ਹੌਟ ਐਂਡ ਹਿਊਮਿਡ ਵੈਦਰ ਹੈ।
ਜੀ।
ਸੋ ਹੁਣ ਗੱਲ ਕਰਦੇ ਹਾਂ ਕੈਨੇਡਾ ਦੀ ਆਰਥਿਕਤਾ ਦੀ, ਇਹ ਹੌਟ ਬਣੂਗੀ ਕਿ ਨਹੀਂ ਬਣੂਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ।
ਬਿਲਕੁਲ।
ਹੁਣ ਇੱਕ ਕੱਟ ਜਿਹੜਾ ਬੈਂਕ ਆਫ ਕੈਨੇਡਾ ਨੇ ਲਾ ਦਿੱਤਾ, ਐਕਸਪੈਕਟੇਸ਼ਨ ਹੈ ਵੀ ਤਿੰਨ ਕੱਟ ਹੋਰ ਲੱਗ ਸਕਦੇ ਆ, ਮੇ ਵੀ ਚਾਰ ਕੱਟ ਕਹਿੰਦੇ ਇਸ ਸਾਲ ਲੱਗ ਸਕਦੇ, ਲੱਗਣੇ ਕਿ ਨਹੀਂ ਲੱਗਣੇ ਮੈਂ ਨਹੀਂ ਕਹਿੰਦਾ, ਇਹ ਐਕਸਪੈਕਟੇਸ਼ਨ ਹੈ।
ਜੀ। ਜੀ ਜੀ ਜੀ।
ਪਰ R B C Royal Bank of Canada ਜਿਹੜਾ ਕੈਨੇਡਾ ਦੇ ਵੱਡੇ ਬੈਂਕਾਂ ਚੋਂ ਇੱਕ ਹੈ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਭਾਵੇਂ ਕਿ ਤਿੰਨ ਕੱਟ ਹੋਰ ਲੱਗ ਜਾਣ, ਚਾਰ ਕੱਟ ਇਸ ਸਾਲ ਲੱਗ ਜਾਣ, ਪਰ ਕਹਿੰਦੇ ਸਾਡਾ ਮੰਨਣਾ ਆ ਵੀ ਜੋ ਕੈਨੇਡੀਅਨ ਇਕਨੋਮੀ ਹੈ, ਉਹ ਕਹਿੰਦੇ ਵੀ ਸਹਿਜੇ ਕਿਤੇ ਹੁਣ ਪਟੜੀ ਤੇ ਆਵੇਗੀ, ਸਾਨੂੰ ਕਹਿੰਦੇ ਲੱਗ ਨਹੀਂ ਪਿਆ।
ਹੂੰ ਹੂੰ ਜੀ। ਹੂੰ ਹੂੰ ਜੀ।
ਤੇ ਲੋਕ ਇਹ ਸਮਝਦੇ ਨੇ ਵੀ ਇਹ ਚਾਰ ਕੱਟ ਲੱਗਣ ਦੇ ਨਾਲ ਜੇਕਰ ਉਹਨੂੰ ਬਹੁਤ ਵੱਡੀ ਰਾਹਤ ਮਿਲ ਜਾਣੀ, ਕਹਿੰਦੇ ਵੀ ਇਸ ਤਰ੍ਹਾਂ ਵੀ ਹੋਵੇਗਾ, ਸਾਨੂੰ ਉਹ ਵੀ ਨਹੀਂ ਲੱਗ ਰਿਹਾ।
ਜੀ।
ਸੋ ਆਰ ਬੀ ਸੀ ਜਿਹੜਾ ਆ, ਜੋ ਵੱਡਾ ਬੈਂਕ ਹੈ, ਉਸ ਦਾ ਮੰਨਣਾ ਆ ਕਿ ਇਹ ਚਾਰ ਕੱਟ ਅਗਰ ਲੱਗ ਵੀ ਜਾਂਦੇ ਨੇ ਤਾਂ ਕਹਿੰਦੇ ਵੀ ਜਿਹੜੀ ਕੈਨੇਡੀਅਨ ਆਰਥਿਕਤਾ ਆ ਉਹ ਸਹਿਜੇ ਕਿਤੇ ਪਟੜੀ ਤੇ ਆਵੇਗੀ, ਕਹਿੰਦੇ ਸਾਨੂੰ ਨਜ਼ਰ ਨਹੀਂ ਆ ਰਿਹਾ। ਦੁਨੀਆ ਭਰ 'ਚ ਦੇਖੀਏ ਤਾਂ ਯੂਨਾਈਟਿਡ ਕਿੰਗਡਮ ਦੀ ਗੱਲਬਾਤ ਕਰ ਲਈਏ ਤੇ ਯੂਰੋ ਦੇ ਜਿਹੜੇ ਕੁਝ ਹੋਰ ਮੁਲਕਾਂ ਦੀ ਗੱਲ ਕਰ ਲਈਏ, ਉਹਨਾਂ ਦੀ ਆਰਥਿਕਤਾਵਾਂ ਹੌਲੀ ਹੌਲੀ ਪਟੜੀ ਤੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਹੂੰ ਹੂੰ ਜੀ।
ਯੂਕੇ 'ਚ ਹਾਲਾਤ ਥੋੜ੍ਹੇ ਸੁਧਾਰ ਹੋਏ ਨੇ, ਪਰ ਕਹਿੰਦੇ ਵੀ ਕੈਨੇਡਾ ਦੇ ਹਾਲਾਤ ਲੱਗ ਨਹੀਂ ਰਿਹਾ ਕਿ ਛੇਤੀ ਕਿਤੇ ਮੁੜ ਪਟੜੀ ਤੇ ਆ ਸਕਦੇ ਨੇ, ਇਹ ਆਰ ਬੀ ਸੀ ਵਾਲੇ ਕਹਿ ਰਹੇ ਨੇ ਜੀ।
ਜੀ, ਦੇਖੋ ਜੀ ਆਉਣ ਵਾਲੇ ਟਾਈਮ ਦੇ ਉੱਤੇ ਕੀ ਬਣਦਾ, ਪਰ ਲੋਕਾਂ ਦੇ ਜਿਹੜੇ ਹਾਲਾਤ ਨੇ ਵਾਕਿਆ ਹੀ ਬਦ ਤੋਂ ਬੱਤਰ ਹੁਣ ਹੋ ਰਹੇ ਨੇ, ਸੇਵਿੰਗਸ ਖਤਮ ਨੇ, ਲਾਈਨਸ ਨੇ ਜਿਹੜੀਆਂ ਉਹ ਵੀ ਭਰ ਗਈਆਂ ਨੇ, ਤੇ ਬਾਕੀ ਹੁਣ ਇਹ ਪਹਿਲਾਂ ਜਿਹੜੇ ਡਿਸੀਜਨ ਲੈਣੇ ਚਾਹੀਦੇ ਸੀਗੇ ਬੜੇ ਲੇਟ ਡਿਸੀਜਨ ਲਏ ਨੇ। ਸੋ ਕੁਲਤਰਨ ਬਾਈ ਜੀ, ਕੋਈ ਹੋਰ ਅਪਡੇਟ ਹੋਵੇ ਤਾਂ ਜ਼ਰੂਰ ਕਰ ਦਿਓ ਜੀ, ਫਿਰ ਆਪਾਂ ਰੈਪ ਅਪ ਕਰਦੇ ਹਾਂ।
ਤੇ ਗਿੱਲ ਸਾਹਿਬ, ਅੰਤ ਦੇ ਵਿੱਚ ਜੋ ਕਾਰ ਚੋਰੀਆਂ ਦੀ ਗੱਲ ਕਰੀਏ, ਸੋ ਜੀਟੀਏ 'ਚ ਵੱਡਾ ਪ੍ਰਭਾਵਿਤ ਖੇਤਰ ਰਿਹਾ।
ਜੀ,
ਸੋ ਫੈਡਰਲ ਸਰਕਾਰ ਵੱਲੋਂ ਜਿਹੜਾ ਇਹਨਾਂ ਦਾ ਗੱਡੀਆਂ ਚੋਰੀ ਰੋਕਣ ਵਾਸਤੇ ਜੋ ਨੈਸ਼ਨਲ ਲੈਵਲ ਦਾ ਪਲਾਨ ਹੈ, ਸੋ ਇਸ ਵੀਕਐਂਡ ਇਸ ਨੂੰ ਜਿਹੜਾ ਅਨਵੇਲ ਕੀਤਾ ਗਿਆ।
ਜੀ,
ਸੋ ਇਹਦਾ ਜਿਹੜਾ ਇਹ ਲੋਕਾਂ ਅੱਗੇ ਪੱਖ ਰੱਖਿਆ ਗਿਆ ਵੀ ਸਰਕਾਰ ਕੀ ਕਰਨਾ ਚਾਹੁੰਦੀ ਆ।
ਜੀ,
ਸੋ ਇਹਦੇ ਵਿੱਚ ਕਹਿ ਰਹੇ ਨੇ ਕਿ ਜਿਹੜੀ ਇੰਟੈਲੀਜੈਂਸ ਸ਼ੇਅਰਿੰਗ ਹੈ ਪੁਲਿਸ ਫੋਰਸਸ ਦੇ ਵਿੱਚ ਉਹ ਵਧਾਈ ਜਾਊਗੀ, ਜਿਹੜੇ ਵਰਕਿੰਗ ਗਰੁੱਪ ਇਹਦੇ ਵਿੱਚ ਇਨਵੋਲਵ ਹੁੰਦੇ ਨੇ ਉਹ ਸਾਰੀ ਸਰਕਾਰਾਂ ਦੇ ਵਿੱਚ ਉਹਨਾਂ 'ਚ ਤਾਲਮੇਲ ਵਧਾਇਆ ਜਾਊਗਾ।
ਹੂੰ ਹੂੰ
ਭਾਵ ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰਾਂ ਦਾ ਜਿਹੜਾ ਤਾਲਮੇਲ ਹੈ ਇਹਦੇ ਵਿੱਚ ਵਧਾਇਆ ਜਾਊਗਾ।
ਜੀ,
ਤੇ ਨਾਲ ਇਹਨਾਂ ਨੇ ਇੱਕ ਜੀਟੀਏ ਦੇ ਵਿੱਚ ਸਾਢੇ ਕੁ ਤਿੰਨ ਮਿਲੀਅਨ ਡਾਲਰ ਦਾ ਜਿਹੜਾ ਇੱਕ ਐਕਸ-ਰੇ ਸਕੈਨਰ ਹੁੰਦਾ, ਸੋ ਉਹ ਵੀ ਇੱਥੇ ਖਰੀਦ ਕੇ ਲਿਆਂਦਾ ਗਿਆ ਆ।
ਜੀ,
ਸੋ ਜਿਹੜਾ ਕਿ ਸੀ ਐਨ ਸੀ ਪੀ ਦੇ ਯਾਰਡ ਦੇ ਵਿੱਚ ਜੋ ਵੱਖ-ਵੱਖ ਕੰਟੇਨਰ ਹੁੰਦੇ ਆ ਉਹਨਾਂ ਦੀ ਇੰਸਪੈਕਸ਼ਨ ਕਰੂਗਾ ਕਿ ਇਹਨਾਂ ਦੇ ਵਿੱਚ ਕੋਈ ਚੋਰੀ ਕੀਤੀਆਂ ਗੱਡੀਆਂ ਤਾਂ ਨਹੀਂ ਹੈਗੀਆਂ, ਕਿਉਂਕਿ ਇੱਥੋਂ ਫਿਰ ਗਾਹਾਂ ਮੌਂਟਰੀਅਲ ਜਾਂਦੀਆਂ ਨੇ, ਮੌਂਟਰੀਅਲ ਪੋਰਟ ਤੋਂ ਦੁਨੀਆ ਭਰ ਦੇ ਮੁਲਕਾਂ 'ਚ ਜਾਂਦੀਆਂ ਨੇ।
ਜੀ,
ਸੋ ਇੱਥੇ ਹੀ ਉਹ ਗੱਡੀਆਂ ਫੜ ਲਈਆਂ ਜਾਣ, ਇਸ ਕਰਕੇ ਇਹ ਸਕੈਨਰ ਇੱਥੇ ਲਾਇਆ ਗਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਸਾਹਿਬ ਦੀ ਮੰਗ ਸੀ, ਕਹਿੰਦੇ ਵੀ ਫਾਦਰ ਡੇ ਤੇ ਮੈਂ ਚਾਹੁੰਦਾ ਸੀਗਾ ਕਿ ਮੈਨੂੰ ਫੈਡਰਲ ਸਰਕਾਰ ਤੋਹਫਾ ਦੇਵੇ।
ਜੀ ਜੀ ਹੂੰ ਹੂੰ
ਉਹ ਕਹਿੰਦੇ ਤੋਹਫਾ ਫੈਡਰਲ ਸਰਕਾਰ ਨੇ ਫਾਦਰ ਡੇ ਤੇ ਮੈਨੂੰ ਦੇ ਦਿੱਤਾ ਆ।
ਜੀ,
ਉਹ ਵੀ ਖੁਸ਼ ਨੇ। ਕਿੰਨਾ ਕੁ ਫਰਕ ਪਊਗਾ ਐਕਸਰੇ ਸਕੈਨਰ ਲਾਉਣ ਦੇ ਨਾਲ, ਉਹ ਸਮੇਂ ਦੀ ਗੱਲ ਹੈ।
ਬਿਲਕੁਲ।
ਦੂਜੀ ਗੱਲ ਜਿਹੜੀ ਇਹ ਆ ਕਿ ਜਿਹੜੇ ਕਾਨੂੰਨਾਂ ਪੱਖੋਂ ਜਿਹੜਾ ਹੁਣ ਫੈਡਰਲ ਸਰਕਾਰ ਹੀ ਕੁਝ ਕਰ ਸਕਦੀ ਹੈ ਕਿ ਅੱਜ ਫੜਦੇ ਨੇ, ਉਦਣੇ ਅੱਜੇ ਛੁੱਟੇ ਨੇ, ਕੱਲ੍ਹ ਦੀ ਗੱਲ ਸੇਮ ਡੇ ਛੁੱਟ ਕੇ ਬਾਹਰ ਆ ਜਾਂਦੇ ਨੇ।
ਬਿਲਕੁਲ ਬਿਲਕੁਲ।
ਸੋ ਇਹਨਾਂ ਨੂੰ ਕਿੱਦਾਂ ਰੋਕਣਾ ਆ, ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਚਲੋ ਫਾਈਨਲੀ ਇੰਨਾ ਕੁ ਤਾਂ ਹੋਇਆ ਜੀ, ਕਿਤੇ ਇੱਕ ਇੰਨੀ ਗੱਲ ਤਾਂ ਕਰੀ ਆ ਕਿ ਅਸੀਂ ਇਕੱਠੇ ਹੋ ਕੇ ਕੰਮ ਕਰਾਂਗੇ, ਬਾਕੀ ਤਾਂ ਤੁਹਾਡੇ ਕਹਿਣ ਵਾਂਗੂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਇਕੱਠੇ ਕੰਮ ਕਰਦੇ ਆ ਜਾਂ ਨਹੀਂ। ਬਹੁਤ ਧੰਨਵਾਦ ਕੁਲਤਰਨ ਬਾਈ ਜੀ, ਕੱਲ੍ਹ ਨੂੰ ਫੇਰ ਹੁੰਦੀ ਹੈ ਜੀ ਗੱਲਬਾਤ। Thank you so much.
ਧੰਨਵਾਦ ਜੀ।